ਬੈਠ, ਕਰਾਂ ਕਰ ਲੈ ਬੱਚੇ ਨੂੰ ਖੁੱਲਿਆ। ਇੱਕ ਮਿੰਟ, ਮੈਂ ਇਹਨੂੰ ਨਾ ਇੱਥੋਂ ਚੁੱਕ ਲੈ। ਤੂੰ ਕਰਾ ਆਪਣੀ ਉਹ ਲੱਤ ਲੁੱਤ ਜੀ ਕਰਕੇ ਸਹੀ ਪਾ ਕਰਾ ਵਿੱਚ ਗੇਅਰ ਜਿਹਾ। ਲੈ ਵੀ।
ਅਸੀਂ ਜੀ ਆਏ ਪੋਤਰੇ ਸਮੇਤ।
ਇਹ ਪੋਤਰੇ ਸਮੇਤ ਹੀ ਆ ਗਏ। ਆਂਹਦਾ ਪੋਤਰੇ ਸਮੇਤ ਹੀ ਆ ਗਏ। ਆ ਮਿਲੋ ਜੀ ਸਾਡਾ ਬੱਠੀ ਰਾਜੋਕੇ। ਇਹ ਜੀ ਸਾਡਾ ਭਰਾ ਜੀ ਛੋਟਾ। ਤੇ ਅਸੀਂ ਜੀ ਪੁਰਾਣੇ ਜੁੜੇ ਆ ਜੀ ਐਸਟੀਡੀਆਂ ਦੇ ਟਾਈਮ ਦੇ। ਤੇ ਵੇਖ ਲਓ ਸਾਹਣ ਜੱਟ ਘਰੋਂ ਲੈ, ਮੈਂ ਆਖਿਆ ਵੀ ਆਇਆ 2 ਮਿੰਟ ਗੱਲਬਾਤ ਮਾਰਦੇ, ਤੇ ਉਹ ਘਰੋਂ ਲਿਮਕੇ ਤੇ ਆ ਕੀ ਕੁਛ ਚੁੱਕੀ ਲਿਆਇਆ ਜੀ। ਵੇਖ ਲਓ, ਆਹ ਹੁੰਦੇ ਜੇ ਗੱਲਾਂ।
ਇਹ ਤਾਂ ਸਰਦਾਰ ਤੇਰੇ ਦਿੱਤੇ ਹੀ ਆ।
ਹੈਂ? ਨਹੀਂ, ਆਪਾਂ ਕਦੇ ਬੱਠੀ, ਪ੍ਰਮਾਤਮਾ ਨੇ ਮਿਹਰ ਨਾਲ। ਹੁਣ ਕਰੋ ਜੀ ਗੱਲਬਾਤ ਬੱਠੀ ਨਾਲ। ਬੱਠੀ ਸਾਡਾ ਪਹੁੰਚ ਚੁੱਕਾ ਤੇ ਬੱਠੀ ਦੀ ਅਜੇ ਆਪਾਂ ਗੱਲਬਾਤ ਬਾਹਰਲੇ ਦੇਸ਼ਾਂ ਤੱਕ ਪਹੁੰਚਾਉਣੀ ਜੇ। ਤੇ ਅੱਜ ਅਸੀਂ ਥੋੜੇ ਲੇਟ ਹੋ ਗਏ, ਨਹੀਂ ਤੇ ਅਸੀਂ ਦੁਕਾਨ ਦੀ ਅੱਜ ਐਡ ਲਾ ਦੇਣੀ ਸੀ। ਅਸੀਂ ਜਿੱਥੇ 10 ਕਿਲੋ 20 ਕਿਲੋ ਮੁਰਗਾ ਵੇਚਿਆ, ਅਸੀਂ ਕੁਇੰਟਲ ਵੇਚ ਕੇ ਜਾਣਾ ਸੀ ਅੱਜ।
ਹਾਂ।
ਤੇ ਕੋਈ ਗੱਲ ਨਹੀਂ, ਇਸ ਤਰ੍ਹਾਂ ਹੀ ਚੱਲਦੇ ਰਹਿਣੇ ਕੰਮ। ਹੋਰ ਬੱਠੀ ਸੁਣਾ, ਕਿੱਦਾਂ?
ਬਸ ਚੰਗਾ, ਵਧੀਆ ਪੋਤਰਾ ਬਣਾ।
ਇਹ ਕੀ ਹੈ, ਪੋਤਰਾ? ਹੈ?
ਫਿਰ ਨਾ ਮੈਂ ਅੱਗੇ ਲੰਘ ਗਿਆ।
ਅੱਗੇ ਲੰਘ ਗਿਆ ਤੂੰ ਤੇ ਵੇਖ ਲਾ, ਮਗਰੋਂ ਲੱਗ ਗਿਆ, ਅੱਗੇ ਲੰਘ ਗਿਆ ਤਾਂ ਪੋਤਰਾ ਵੀ ਆ ਗਿਆ।
ਨਹੀਂ, ਤੇ ਹੋਰ ਕੀ।
ਹੋਰ ਸੁਣਾ ਬੱਠੀ, ਘਰ ਸਭ ਠੀਕ ਠਾਕ ਆ?
ਵਧੀਆ ਨਜ਼ਾਰਾ, ਤੂੰ ਸੁਣਾ।
ਤੇ ਮੈਂ ਅੱਗੇ ਗੱਲ ਸੁਣਾਉਣ ਡਿਆ ਹਾਂ ਨਾਲ ਦੇ ਬਾਹਰ ਵੀਰਾਂ ਨੂੰ, ਮੈਂ ਵੀ ਐਸਟੀਡੀ ਤੇ ਮੈਂ ਕਰਾਂ ਬੱਠੀ ਨੂੰ ਲਿਆਂਦਾ ਤੇ ਮੈਂ ਪਹਿਲੇ ਦਿਨ ਤੇ ਹਾਂ ਹੂੰ ਭਰ ਗਿਆ ਵੀ ਚੱਲ ਤੂੰ ਆ ਜੀ।
ਹੂੰ। ਆ।
ਤੇ 2 ਦਿਨਾਂ ਬਾਅਦ ਮੈਂ ਆਇਆ ਤੇ ਤੂੰ ਖਲੋਤਾ ਜੀਨ, ਮੈਂ ਤੇ ਤੈਨੂੰ ਪਹਿਲਾਂ ਉਹ ਦੂਜੀ ਨਾਲ ਵੇਖ ਗਿਆ ਵੀ ਹੈਂਡੀਕੈਪ ਸੀ ਨਾ ਲੱਤ।
ਆਹੋ।
ਤੇ ਜਦੋਂ ਅਗਲੇ ਦਿਨ ਤੂੰ ਜੀਨ ਪਾ ਕੇ ਖਲੋਤਾ ਤਾਂ ਦਾ ਸਾਹਣ ਜੱਟ ਬਣਿਆ, ਤੇ ਮੈਂ ਕਿਹਾ ਯਾਰ ਉਹ ਬੰਦਾ ਕਿੱਥੇ ਜਿਹੜਾ ਆਪਾਂ ਰੱਖਣਾ ਸੀ। ਹਾਂ, ਤੇ ਉਹ ਕੀ ਲੱਤ ਦਾ ਕੀ ਚੱਕਰ ਸੀ, ਉਹ ਲਵਾਈ ਆਪਾਂ ਮੁੜ ਕੇ ਕਿਤੇ?
ਲਵਾਈਆਂ ਮੈਂ ਲਾ ਤਾਂ ਜੀ ਕਾਹਲਾ ਪੈਂਦਾ, ਕੰਮ ਨਹੀਂ ਨਾ ਹੁੰਦਾ ਫਿਰ, ਆਪਣੇ ਮੋਟਰਸਾਈਕਲ ਨਹੀਂ ਚੱਲਦਾ ਚੁੱਲਦਾ।
ਇੱਥੇ ਕੋ ਹਾਂ ਨਹੀਂ, ਅੱਛਾ ਮਤਲਬ
ਮੋਟਰਸਾਈਕਲ ਨਹੀਂ ਫਿਰ ਚਲਾਇਆ ਚਲੋ ਜਾਂਦਾ ਉਦੋਂ।
ਨਹੀਂ, ਲੱਤ ਜਿਹੜੀ ਜਦੋਂ ਲਾਈ ਤੇ ਕੀ ਤੰਗੀ ਆਉਂਦੀ?
ਆਹੋ, ਅੰਤਕਾਲ ਜੀ ਆਉਂਦੀ ਆ ਆਪਣੇ ਆਪ ਚ ਕੇ।
ਥੋੜਾ ਅੱਗੇ ਹੋ ਕੇ ਮਾੜੀ ਆਵਾਜ਼ ਹੀ ਆਉਂਦੀ ਆ। ਅੱਛਾ, ਫਿਰ ਕਾਲ ਜੀ ਆਉਂਦੀ ਹੈ ਉਹਦੇ ਨਾਲ।
ਅੰਤਕਾਲ ਜੀ ਆਉਂਦੀ ਹੈਗੇ।
ਅੱਛਾ ਅੱਛਾ,
ਹੁਣ ਤਾਂ ਲੱਤਾਂ ਵੱਢੀਆਂ ਵਾਲੇ ਹੋ ਗਏ ਤਿੰਨ ਚਾਰ ਇੱਥੇ, ਆਪਾਂ ਉਹਨਾਂ ਦੇ ਸਰਪੰਚ ਬਣ ਜਾਣਾ ਜਾਪਦਾ ਮੈਨੂੰ।
ਕੀ ਹੋਇਆ?
ਤਿੰਨ ਦੇ ਤਿੰਨ ਬੰਦੇ ਹੋਰ ਆਪਣੇ ਗਰੁੱਪ ਦੇ ਹੋ ਗਏ ਹੈਗੇ।
ਇਕੱਠੇ ਹੋ ਗਏ ਜੇ, ਉਹਨਾਂ ਦੀਆਂ ਵੀ ਨਹੀਂ ਹੈਗੀਆਂ?
ਉਹਨਾਂ ਦੀਆਂ ਵੀ ਨਹੀਂ ਹੈਗੀਆਂ, ਨਸ਼ਾ ਕਰਦੇ ਆ ਜਿਹੜੇ ਕਿ ਉਹ ਟੀਕੇ ਲਾਉਂਦੇ ਤੇ
ਨਹੀਂ ਨਹੀਂ, ਨਸ਼ਾ ਉਹ ਤੇ ਗਲਤ ਗੱਲ ਆ। ਮੈਨੂੰ ਇੱਕ ਇੱਕ ਬੰਦੇ ਦੇ ਆਹ ਗੱਲ ਵਧੀਆ ਲੱਗਦੀ ਜਦੋਂ ਮਿਲਦੇ ਆ, ਇਹ ਨਸ਼ੇ ਦੇ ਖਿਲਾਫ ਜੇ ਬੰਦਾ ਵੇਖ ਲਓ, ਭਾਵੇਂ ਆ ਤੁਸੀਂ ਆਖਦੇ ਆ ਮੀਟ ਮਾਟ, ਇਹ ਤੇ ਚਲੋ ਯਾਰ ਖਾਣਾ ਖੂਣਾ ਵੱਖਰੀ ਗੱਲ ਆ, ਪਰ ਨਸ਼ੇ ਦੇ ਬੰਦਾ ਖਿਲਾਫ ਜੀ।
ਆਪਾਂ ਇਹ ਤਾਂ ਕੰਮ ਹੈ ਹੁਣ, ਆਪਾਂ ਜਿਹੋ ਜਿਹਾ ਮਿਲਿਆ ਰੱਬ ਨੇ ਦਿੱਤਾ ਉਹ ਤਾਂ ਕਰਨਾ ਹੀ ਪੈਣਾ।
ਹੂੰ ਹੂੰ
ਗਾਂਹ ਫੇਰ ਵੇਖੀ ਜਾਊਗੀ।
ਅੱਛਾ ਅੱਛਾ, ਚਲੋ ਵਧੀਆ। ਤੇ ਮੈਂ ਅੱਗੇ ਉਹ ਪੁਰਾਣੀਆਂ ਗੱਲਾਂ ਕਰਨ ਡਿਆ ਵੀ ਕੁੜੇ 25 ਸਾਲ ਹੀ ਹੋ ਗਏ ਆ ਕਿ ਕਦੋਂ ਕੁੜੇ ਉਦੋਂ ਫੌਜੀ ਫਾਜੀ ਇੱਥੇ ਕਾਰਗਲ ਮਸਲੇ ਬਣੇ ਤੇ ਫੌਜਾਂ ਬੈਠੀਆਂ, ਫੇਰ ਹੀ ਆਪਾਂ ਇਹਨਾਂ ਕੰਮਾਂ 'ਚ ਪਏ।
ਤੇ ਹੋਰ ਬੜਾ ਨਜ਼ਾਰਾ ਬਣਿਆ ਤੇ
ਹੂੰ ਹੂੰ ਚਲੋ ਵਧੀਆ ਕੱਢ ਗਏ।
ਹੁਣ ਵੀ ਅੱਜ ਆਰਮੀ ਵਾਲੇ ਬੰਦੇ ਆਏ, ਬੜੇ ਚੰਗੇ ਚੰਗੇ ਬੰਦੇ।
ਅੱਛਾ।
ਆਂਹਦੇ ਰੋਟੀ, ਮੈਂ ਕਿਹਾ ਰੋਟੀ ਤੇ ਨਹੀਂ, ਆਪਣੇ ਕੋਲ ਮੀਟ ਹੀ ਮੀਟ ਹੈਗਾ, ਛਕੋ ਜਿੰਨਾ ਮਰਜ਼ੀ।
ਅੱਛਾ।
ਫਿਰ ਹੁਣ ਭਰ ਕੇ ਮੈਂ ਪਤੀਲਾ ਦੇ ਕੇ ਆਇਆ, ਉਹ ਵਾਂ ਲੱਗੇ।
ਨਹੀਂ, ਬਣਾ ਕੇ?
ਤੇ ਹੋਰ।
ਅੱਛਾ।
ਬਣਾ ਕੇ ਦੇ ਕੇ ਆਇਆ, ਮੈਨੂੰ ਦਿੱਤੇ ਨਾ ਪੈਸੇ ਵੀ ਚੁੱਕ ਜਾਣਾ, ਕਿੰਨੇ ਚਾਹੀਦੇ ਦੱਸ।
ਅੱਛਾ। ਅੱਛਾ, ਪਤੀਲਾ ਮੀਟ ਬਣਾ ਕੇ ਦੇ ਕੇ ਆਇਆ ਉਹਨਾਂ ਨੂੰ?
ਤੇ ਹੋਰ।
ਠੀਕ, ਠੀਕ ਹੈ। ਚਲੋ ਵਧੀਆ ਵੀ ਗੱਲ।
ਮੈਨੂੰ ਪੋਤਾ ਮੇਰਾ ਆਂਹਦਾ ਵੀ ਚੱਲ ਮੇਰੇ ਨਾਲ, ਮੈਂ ਕਿਹਾ ਚੱਲ ਤੂੰ ਵੀ।
ਚਲੋ ਵਧੀਆ। ਤੇ ਹੁਣ ਕਿੱਥੋਂ ਆਉਣ ਡਿਆ ਮੀਟ ਬੱਕਰਾ, ਬਰੇਲ ਬਰੂਲ ਉੱਥੋਂ ਭਿੱਖੀਵਿੰਡੋਂ ਲਿਆਉਣਾ ਕਿ ਜਾਂ?
ਬਲਵਿੰਦਰ ਤੋਂ ਹੀ।
ਬਿੰਦਰ ਕੋਲੋਂ ਆਪਣਾ, ਅੱਛਾ, ਉਹ ਬਲਿੰਦਰ ਆ। ਉਹ ਵਿੰਡਲਾ ਉਹਦੇ ਫਾਰਮ ਦਾ ਵਿਖਾਇਆ ਇੱਕ ਦਿਨ ਆਪਾਂ ਪ੍ਰੋਗਰਾਮ। ਯਾਰ ਆਪਣਾ ਬਲਿੰਦਰ ਤੋਂ।
ਹਾਂ।
ਅੱਛਾ, ਉੱਥੋਂ ਲਿਆਉਣ ਡਿਆ। ਠੀਕ ਹੈ, ਠੀਕ ਹੈ, ਨਹੀਂ ਵਧੀਆ ਬੰਦਾ ਨਹੀਂ, ਥੋੜਾ ਹੀ ਬੜਾ ਹੀ।
ਫੜ ਆਪਣਾ। ਪੀ ਪਹਿਲੋਂ। ਉਹ ਨਹੀਂ, ਨਹੀਂ। ਪੈਗ ਹੈਗਾ ਲਾਉਣਾ ਤੇ।
ਹੈਂ? ਨਹੀਂ, ਨਹੀਂ, ਪੈਗ ਨਹੀਂ, ਪੈਗ ਮੈਂ ਨਾ ਉਹ ਰਸਤੇ 'ਚ ਇਹ ਜਾਣਾ, ਲੰਮਾ ਸਫ਼ਰ ਆ, ਘਰੇ ਜਾ ਕੇ ਲਾਵਾਂਗੇ।
ਮੈਂ ਸਵੇਰੇ ਜਾਣਾ ਸ਼ਹਿਰ ਨੂੰ। ਸੌਦਾ ਪਾਣੀ ਲਾਉਣਾ ਸੀ, ਸੋਮਵਾਰ ਕਰਾਉਣਾ ਸੀ ਜਗਰਾਤਾ ਘਰੇ।
ਅੱਛਾ।
ਤੇ ਸਵੇਰੇ ਜਾਣਾ ਸ਼ਹਿਰ ਸੌਦਾ ਸੌਦਾ ਲੈਣ। ਸੌਦਾ ਲਿਆਉਣਾ ਤੇ
ਮੈਂ ਅੱਗੇ ਉਹ ਮੱਛੀ ਦੀ ਗੱਲ ਸੁਣਾਉਣ ਡਿਆ। ਹਾਂ। ਮੱਛੀਆਂ ਇੱਕ ਨਾ ਦੋ ਇਹਨੇ ਫੜਾ ਤੀਆਂ ਕੁੜੀਆਂ ਬੜੀਆਂ ਤਗੜੀਆਂ।
ਤੇ ਮੱਛੀ ਕੋਈ ਨਹੀਂ, ਸਾਉਣ ਲੰਘ ਲੈਣ ਦੇ, ਖਾਵਾਂਗੇ ਫਿਰ।
ਨਹੀਂ, ਉਹ ਜਿਹੜੀ ਜਿਉਂਦੀ ਫੜੀ ਦੀ, ਉਹ ਕਿੱਥੋਂ ਹੁਣ ਹੈਗੀ ਇੱਥੇ ਕਿਤੇ ਲਾਗੇ ਬੰਨੇ ਕਿ ਨਹੀਂ?
ਆ ਬਾਈ, ਆਪਣੇ ਯਾਰ ਹੈਗੇ, ਕਰ ਲਾਂਗੇ।
ਮੈਂ ਕਿਹਾ, ਆਪਾਂ ਮੱਛੀ ਜਿਉਂਦੀ ਫੜਨੀ ਯਾਰ, ਮਰੀ ਨਹੀਂ ਖਾਣੀ ਹੈ। ਜਿਉਂਦੀ ਬਾਅਦ ਚ ਆਪਾਂ ਮਾਰ ਲਾਂਗੇ, ਵੱਖਰੀ ਗੱਲ ਹੈ।
ਨਹੀਂ, ਨਹੀਂ, ਜਿਉਂਦੀ ਲੈ ਚੱਲਾਂਗੇ, ਡੱਬੇ ਪਾ ਕੇ ਲੈ ਚੱਲਾਂਗੇ ਹੋਰ।
ਡੱਬੇ 'ਚ ਪਾ ਕੇ ਲਿਆਉਣੀ ਆ ਤੇ ਫੇਰ ਆਪਾਂ ਉਹਦਾ ਹਿਸਾਬ ਲਾਉਣਾ ਮੱਛੀ ਦਾ। ਆ ਗਾੜੀ ਹੋਏ ਨਾ ਮੌਸਮ, ਅਜੇ ਗਰਮੀ ਆ, ਅੱਗੇ ਸਹੀ ਹੋਏ ਨਾ।
ਪਾਰਟੀਆਂ ਲੈਣੀਆਂ, ਮੈਂ ਸਾਉਣ ਲੰਘੇ ਕਰਕੇ ਮੈਂ ਜਾਊਂ ਫੇਰ ਹੀ।
ਨਹੀਂ, ਨਹੀਂ, ਕੋਈ ਨਹੀਂ, ਪਾਰਟੀਆਂ ਮੇਰੇ ਕੋਲ ਜਮਾ ਹੀ ਬੜੀਆਂ ਤੇਰੀਆਂ ਤੇ।
ਉੱਥੇ ਚੁੱਲ੍ਹਾ ਤਾਵਾਂਗੇ ਤੇ ਉੱਥੇ।
ਉੱਥੇ ਵੀ ਤੂੰ ਚੁੱਲ੍ਹਾ ਤੇਰਾ ਹੀ ਆ ਕਿ।
ਨਹੀਂ, ਉੱਥੇ ਤਾਵਾਂਗੇ। ਹੋਰ ਕਰੀ ਸੁਣਾ, ਠੀਕ ਠਾਕ?
ਹਾਂ, ਵਧੀਆ, ਵਧੀਆ ਸਭ। ਹੋਰ ਬੱਟੀ ਕੋਈ ਸੁਣਾ, ਕੋਈ ਗੱਲਬਾਤ ਪਿੰਡ ਦੀ ਸੁਣਾ, ਸਭ ਠੀਕ ਠਾਕ ਆ?
ਪਿੰਡ ਦੀ ਵਧੀਆ।
ਵਧੀਆ ਹੀ ਦੱਸ ਕੋਈ ਪਿੰਡ ਨੂੰ ਵੀ ਵਧੀਆ ਗੱਲਬਾਤ ਆ। ਨਸ਼ੇ ਨੁਸ਼ੇ ਦਾ ਕੀ ਹਾਲ ਈ ਤੇਰੇ ਪਿੰਡ?
ਨਸ਼ੇ ਵਾਲਾ ਤਾਂ ਐਂਡ ਹੋਇਆ ਪਿਆ ਤੇ।
ਜ਼ਿਆਦਾ ਵਾ?
ਐਂਡ, ਐਂਡ।
ਅੱਛਾ।
ਜਿਨ੍ਹਾਂ ਦੇ ਚਿੱਟੇ ਲੀੜੇ ਵੇਖੇਗਾ ਤੇ ਐਂਡ ਹੀ ਹੋਇਆ ਪਿਆ।
ਅੱਛਾ।
ਬੋਲਦੇ ਕੁਛ ਹੋਰ ਆ, ਹਾਂ, ਹੈਗੇ ਕੁਛ ਹੋਰ ਆ।
ਅੱਛਾ। ਯਾਰ ਰਾਜੋਕੇ ਪਿੰਡ ਉਸ ਤਰ੍ਹਾਂ ਮਤਲਬ ਪਹਿਲਾਂ ਮੈਂ ਬੜਾ ਸਮਝਦਾ ਹਾਂ ਵੀ ਆਪਾਂ ਰਹੇ ਆਂ ਇੱਥੇ, ਵਧੀਆ ਰਿਹਾ ਵਾ।
ਕੀ ਐਂਡ ਕਰਾਤਾ ਤੇ।
ਹੈਂ, ਦੂਜੇ ਚਿੱਟੇ ਚੁੱਟੇ ਚ ਵੀ?
ਮੈਂ ਨਾ ਪਿਸਟਲ ਹੀ ਪੁੱਛ।
ਹੈਂ?
ਪਿਸਟਲ, ਪਿਸਤੌਲ, ਤਲਵਾਰ ਜਿਹੋ ਜਿਹੀ ਕਦੀ ਵੇਖੀ ਨਹੀਂ ਹੋਣੀ ਮੇਰੇ ਹਿਸਾਬ ਨਾਲ।
ਅੱਛਾ, ਪਿਸਤੌਲ ਪਿਸਟਲ ਵੀ ਫੁੱਲ ਕੰਮ ਹੈ ਇੱਥੇ।
ਆਹ 3-4 ਦਿਨ ਹੋ ਗਏ ਆ। ਹਾਂ।
ਬਸ ਬੱਟੀ।
ਹੁਣ ਠੰਡਾ ਲਿਆ ਪੀ, ਹੁਣ ਗਰਮੀਆਂ ਅਸੀਂ ਕੱਟਣ ਚੱਲੇ ਆਂ ਬਾਹਰ।
ਕਿੱਥੇ ਜਾਣੇ ਬਾਹਰ?
ਜਿਹਦੇ ਕਿਤੇ ਚੰਗਾ ਛੱਪੜ ਛੁੱਪੜ ਜਾਂ ਤਲਾਅ ਚੰਗਾ ਆ, ਉੱਥੇ ਚੱਲ ਕੇ ਬਹਿਨੇ ਆ।
ਬੱਟੀ ਦੀਆਂ ਗੱਲਾਂ ਹੀ ਬੜੀਆਂ
ਦੋ ਨਾਲ ਕੁੰਡੀਆਂ ਲੈ ਜਾਂਗੇ ਤੇ ਮੱਛੀਆਂ ਫੜ ਕੇ ਤੇ ਚੁੱਲ੍ਹਾ ਲੈ ਜਾਂਗੇ, ਹੋਰ ਕੀ ਆ।
ਵੇਲਾ ਉਹ ਆਹਨੇ ਸਲਾਹ ਦਿੱਤੀ ਵੀ ਚੱਲੀਏ ਕਿਤੇ ਠੰਡੇ ਥਾਂ ਤੇ, ਤੇ ਉੱਥੇ ਨਾਲ ਕੁੰਡੀਆਂ ਫੜ ਲਈਏ ਦੋ, ਉੱਥੋਂ ਹੀ ਮੱਛੀਆਂ ਫੜ ਕੇ ਉੱਥੇ ਬਣਾ ਲਿਆ ਕਰਨੀਆਂ।
ਬਸ।
ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹਿਦ ਆਂਦੇ ਦੇ ਦੇ ਇੱਥੇ ਤੇ ਚਲੋ ਆਪਣਾ ਹੀ ਉਸ ਤਰ੍ਹਾਂ ਖਾਧਾ ਪੀਤਾ ਵੀ ਸਾਰਾ, ਪਰ
ਇੱਥੇ ਦੁਨੀਆ ਤੇ ਕਰਜ਼ਾ ਕਿਸੇ ਦਾ ਲਹਿਣਾ ਹੀ ਨਹੀਂ ਕਦੇ।
ਆਹ, ਸਿਹਤ ਆਪਣੀ ਵੱਲ ਧਿਆਨ ਦੇਣਾ ਚਾਹੀਦਾ।
ਬਸ, ਬਸ।
ਤੇ ਬੱਠੀ, ਤੂੰ ਜ਼ਿਆਦਾ ਨਹੀਂ ਸਿਹਤ ਵੱਲ ਧਿਆਨ ਦੇਣ ਡਿਆ?
ਮੈਂ ਅੱਜ ਮਹੀਨਾ ਹੋ ਗਿਆ ਮੀਟ ਛੱਡੇ ਨੂੰ।
ਤੇ ਛੱਡੇ ਨੂੰ ਤੇ ਫੇਰ ਵੀ ਤੂੰ ਤੇ ਕੁੜੀ ਆ ਬੱਕਰੇ ਵਾਂਗੂ।
ਉਹ ਆਂਹਦੇ ਉਂਗਲਾਂ 'ਚ ਵੜ ਵੜ ਤੁਰਿਆ ਜਾਂਦਾ, ਜਿਸ ਤਰ੍ਹਾਂ ਆਂਹਦੇ ਨੇ ਨਾਈ ਦੇ ਘਰ ਕੀ ਬਣ ਜਾਂਦਾ ਏ। ਉਂਗਲਾਂ 'ਚ ਆ ਜਾਂਦਾ ਨਾ ਅਸਰ ਇਹਨਾਂ ਦਾ। ਅੱਛਾ। ਮੀਟ ਦਾ।
ਅੱਛਾ, ਮੀਟ ਵੱਢ ਵੱਢ ਕੇ ਤੂੰ ਮੋਟਾ ਹੀ ਹੈ ਨਾ, ਇਹ ਖਾਂਦਾ ਨਹੀਂ ਹੈ।
ਅਜੇ ਖਾਂਦਾ ਨਹੀਂ ਗਾ।
ਸਾਉਣ ਦਾ ਮਹੀਨਾ ਛੱਡਿਆ।
ਸਾਉਣ ਦਾ ਮਹੀਨਾ ਛੱਡਿਆ। ਠੀਕ। ਮਾਲਕ ਸੁੱਖ ਦਿੱਤਾ, ਸੁੱਖ ਲਓ, ਜਾਂ ਪਹਿਲੀ ਉਮਰੇ ਤੇ ਜਾਂ ਬਾਅਦ ਵਾਲੀ ਉਮਰੇ।
ਠੀਕ, ਠੀਕ।
ਇਹ ਨਹੀਂ ਜੋ ਕੋਈ ਪਤਾ। ਐਵੇਂ ਟੈਨਸ਼ਨ ਨਾ ਲਈ ਜਾਓ ਕਿਸੇ ਵੀ ਗੱਲ ਦੀ।
ਵੇਖੋ ਕਿੱਡੀ ਸਿਆਣੀ ਗੱਲ ਕੀਤੀ ਵੀਰ ਨੇ, ਹਨਾ, ਕੋਈ ਟੈਨਸ਼ਨ ਨਾ ਲਓ, ਆਪਣੀ ਮਿਹਨਤ ਕਰੋ, ਕੰਮ ਕਰੋ, ਕੰਮ ਇੱਥੇ ਵਾਧੂ ਆ ਜੇ ਕਰਨ ਤੇ।
ਕੰਮ ਵਾਧੂ।
ਇਹ ਜੇ ਜੇ ਆਪਣੇ ਇਹੋ ਬਹਾਨਾ ਲੋਕ ਲਾਉਂਦੇ ਆ, ਇੱਥੇ ਕੰਮ ਨਹੀਂ ਹੈਗਾ, ਅਸੀਂ ਤਾਂ ਚੱਲੇ ਆਂ ਬਾਹਰ ਨੂੰ, ਉਹ ਚੱਲੇ ਆਂ।
ਕੰਮ ਦਾ ਨਹੀਂ ਕੋਈ ਘਾਟਾ।
ਪਰ ਇਹ ਆ ਵੀ ਕੰਮ ਕਰਨ ਵਾਸਤੇ ਬੰਦੇ ਨੂੰ ਚਾਹੀਦਾ ਨਾ, ਇੱਥੇ ਬੰਦੇ ਕੰਮ ਕਰਨ, ਮਿਹਨਤ ਕਰਨ ਦੇ, ਮੁੰਡੇ ਵਿਹਲੇ ਫਿਰਨ ਦੇ।
ਜ਼ਰੂਰ।
ਕੰਮ ਤੇ
ਖਾਸ ਕਰਕੇ ਜਿਹੜਾ ਅੰਗਹੀਣ ਬੰਦਾ ਨਾ, ਲੱਤੋਂ ਵਾਰੀ ਆ, ਉਹਨਾਂ ਨੂੰ ਤਾਂ ਰੁਪਈਆ ਨਾ ਦਿਓ।
ਹਾਂਜੀ, ਹਾਂਜੀ। ਅੱਛਾ ਜੀ।
ਰੋਟੀ ਜ਼ਰੂਰ ਖਵਾ ਦਿਓ।
ਅੱਛਾ, ਜਿਹੜਾ ਕੋਈ ਅੰਗਹੀਣ ਬੰਦਾ ਵਾ,
ਉਹਨੂੰ ਪੈਸਾ ਨਾ ਦਿਓ, ਉਹ ਜੇ ਨੰਗਾ ਤਾਂ ਉਹਨੂੰ ਲੀੜਾ ਦੇ ਦਿਓ ਗਲ ਪਾਉਣ ਲਈ। ਅੱਛਾ। ਤੇ ਨਹੀਂ ਤਾਂ ਉਹਨੂੰ ਰੋਟੀ ਖਵਾ ਦਿਓ।
ਅੱਛਾ।
ਬਸ ਪੈਰਾਂ ਨੂੰ ਚੱਪਲਾਂ ਦੇ ਦਿਓ ਨੰਗਾ ਤੇ।
ਠੀਕ ਹੈ।
ਤੇ ਪੈਸਾ ਨਾ ਉਹਨੂੰ ਦਿਓ, ਨਸ਼ਾ ਕਰੂਗਾ ਜਾ ਕੇ।
ਅੱਛਾ ਜੀ। ਆ ਵੇਖੋ ਕੰਮ ਦੀ ਗੱਲਾਂ ਵੀਰ ਨੇ ਦੱਸੀਆਂ ਕਿ ਨਹੀਂ?
ਬਸ ਉਹ ਨਸ਼ਾ ਨਾ ਕਰਨਾ ਜੋ ਜਾ ਕੇ ਟੀਕੇ ਲਾਉਂਦੇ ਫਿਰਦੇ, ਸਮੈਕਾਂ ਪੀਂਦੇ, ਸ਼ਰਾਬ ਪੀਂਦੇ।
ਹਾਂ, ਤੇ ਇਹ ਕਿੱਡੀ ਫਿਰ ਇਹ ਗੱਲ ਗਲਤ ਆ ਨਾ ਫਿਰ। ਬਸ। ਇੱਕ ਤੇ ਮੰਗਤੇ ਬਣ ਕੇ ਪੈਸੇ ਲੈ ਲੈਂਦੇ ਆ ਵੀ ਅਸੀਂ ਹੈਂਡੀਕੈਪ ਆ, ਅਸੀਂ ਉਹ ਆ, ਕੁਛ ਆ।
ਮੈਂ ਖੁਦ ਲੱਤੋਂ ਵਾਰੀ ਜੋ, ਮੈਂ ਆਪਦਾ ਵੇਖੋ ਆ ਕੇ ਮੇਰੀ ਦੁਕਾਨ ਚੱਲਦੀ ਜੋ।
ਹਾਂਜੀ।
ਦੁਕਾਨ ਮੈਂ ਆਪਦੀ ਕਰਨ ਡਿਆ ਜੋ।
ਠੀਕ ਹੈ।
ਜਦੋਂ ਮਰਜ਼ੀ ਆ ਕੇ ਵੇਖੋ। ਆਏ ਗਏ ਦੀ ਪੂਰੀ ਸੇਵਾ ਜਿੰਨੇ ਜੋਗੇ ਹੈਗੇ ਓਨੀ ਕਰੀ ਜਾਈਦੀ ਆ ਪਿੰਡ ਹਿਸਾਬ ਨਾਲ ਆ ਕੇ।
ਠੀਕ ਹੈ।
ਤੇ ਸ਼ਹਿਰਾਂ 'ਚ ਤੇ ਚਲੋ ਜੋ ਕੁਝ ਚੱਲਦਾ ਤੁਹਾਨੂੰ ਪਤਾ ਹੀ ਆ, ਬੜਾ ਬੜਾ ਮਤਲਬ ਕਰਨਾ ਪੈਂਦਾ ਸਿਸਟਮ ਪ੍ਰੋਗਰਾਮ ਕੋਈ ਵੀ ਆ।
ਹਾਂਜੀ, ਹਾਂਜੀ।
ਪਰ ਅਸੀਂ ਤੇ ਜਿੰਨੇ ਕੁ ਜੋਗੇ ਆ ਪਿੰਡ 'ਚ ਉਨੀ ਆ ਹਿਫਾਜ਼ਤ ਕਰੀਦੀ ਅਗਲੇ ਦੀ।
ਠੀਕ ਹੈ, ਠੀਕ ਹੈ। ਮਤਲਬ ਸੁਨੇਹਾ ਤੁਹਾਡਾ ਇਹ ਆ ਵੀ ਕੰਮ ਕਰੋ, ਮਿਹਨਤ ਕਰੋ।
ਬਸ ਮਿਹਨਤ ਕਰੋ। ਕਿਸੇ ਤੋਂ ਮੰਗੋ ਨਾ, ਹੱਥ ਡਾਹ ਕੇ ਨਾ ਮੰਗੋ। ਜੇ ਤੂੰ ਲੱਤੋਂ ਵਾਰੀ ਆ ਤਾਂ ਦਿਲ ਨਾ ਛੱਡ। ਮੰਗਿਆ ਮਦਦ ਜ਼ਰੂਰ ਮਿਲੂਗੀ, ਕਿਤੇ ਉਹ ਮੰਗ ਲਾ ਭਾਵੇਂ। ਉਹਨੂੰ ਇਹ ਕਹਿ ਦੇ ਨਾਲ ਵੀ ਤੇਰਾ ਵਾਪਸੀ ਜ਼ਰੂਰ ਦਊਂਗਾ, ਭਾਵੇਂ 1000 ਅੱਜ ਲਿਆ ਹੈ, ਤੇਰਾ ਮੈਂ 6 ਮਹੀਨਿਆਂ ਨੂੰ ਮੋੜਾਂ, ਭਾਵੇਂ ਮਹੀਨੇ ਨੂੰ ਮੋੜਾਂ, ਮੋੜੂੰ ਜ਼ਰੂਰ।
ਠੀਕ ਹੈ।
ਉਹ ਗਾਂਹ ਵੀ ਤੇਰੀ ਬਾਂਹ ਫੜੂਗਾ।
ਬਿਲਕੁਲ, ਬਿਲਕੁਲ।
ਤੇ 1000 ਜਿਹੜਾ ਤੈਨੂੰ ਮੋੜਨ ਜਾਣਾ ਨਾ, ਉਹਨੇ ਲੈਣਾ ਨਹੀਂਗਾ, ਉਹਨੇ 1000 ਹੋਰ ਤੈਨੂੰ ਦੇ ਦੇਣਾ ਵੀ ਇਹ ਤੋਂ ਥੋੜਾ ਵੱਡਾ ਕੰਮ ਕਰ।
ਬਿਲਕੁਲ, ਬਿਲਕੁਲ।
ਥੋੜਾ ਜਿਹਾ ਹੋਰ ਦੋ ਪੈਰ ਕੰਮ ਆਪਦਾ ਵਧਾ।
ਹਾਂ।
ਘਟਾ ਨਾ, ਇਹਨੂੰ ਵਧਾ।
ਠੀਕ ਹੈ।
ਇਸ ਕਰਕੇ ਕੋਈ ਵੀ ਇਨਸਾਨ, ਕੋਈ ਮਾੜੇ ਨਹੀਂ ਹੁੰਦੇ ਸਾਰੇ, ਸਾਰੇ ਇੱਕੋ ਨਹੀਂਗੇ।
ਸਹੀ ਗੱਲ।
ਪਰ ਇਹ ਜਿਹੜਾ ਨਸ਼ਾ ਨਾ, ਨਸ਼ੇ ਵੱਲੋਂ ਥੋੜਾ ਜਿਹਾ ਆਪਾਂ ਬਰਖਲਾਫ ਹਾਂ।
ਬਿਲਕੁਲ, ਬਿਲਕੁਲ।
ਵੀ ਪੈਸਾ ਨਾ ਦਓ, ਲੱਤੋਂ ਲੰਗਾ ਹੋਵੇ, ਬਾਹਾਂ ਵੱਢੀਆਂ, ਜੋ ਮਰਜ਼ੀ ਆ, ਉਹਨੂੰ ਪੈਸਾ ਨਾ ਦਓ।
ਠੀਕ, ਠੀਕ, ਠੀਕ।
ਬਸ ਉਹਨੂੰ ਆਖਦਾ ਕੰਮ ਕਰ ਵੀਰ, ਤੇਰਾ ਅਸੀਂ ਕੰਮ ਵੇਖਣਾ ਈ, ਕੰਮ ਕਰਕੇ ਵਿਖਾ ਸਾਨੂੰ।
ਬਿਲਕੁਲ, ਬਿਲਕੁਲ। ਬਹੁਤ ਵਧੀਆ ਸੋਚ ਹੈ ਜੀ ਵੀਰ ਦੀ, ਕਿੱਡੀ ਸੋਹਣੀ ਗੱਲ ਦੱਸੀ ਆ। ਕਿਉਂਕਿ ਜਿਹੜਾ ਕਈ ਵਾਰੀ ਇੱਕ ਝਬਾਲ ਵੀ ਮੇਰਾ ਮੁੰਡਾ ਯਾਰ ਦੋਸਤ, ਉਹ ਵੀ ਵਿਚਾਰਾ ਹੈਂਡੀਕੈਪ, ਪਰ ਉਹ ਪਾਲਸ਼ ਦੀ ਭਾਵੇਂ ਦੁਕਾਨ ਕਰਦਾ, ਬਾਹਾਂ ਤੇ ਚੱਲਦੀਆਂ ਨੇ।
ਬਸ, ਬਸ।
ਪਾਲਸ਼ ਦਾ ਕੰਮ ਕਰਨ ਡਿਆ।
ਪਾਲਸ਼ ਕਰਨ ਡਿਆ ਜ਼ਰੂਰ।
ਹੈ, ਆਪਣੀ ਕਮਾਈ ਕਰਨ ਡਿਆ ਨਾ। ਤੇ ਜੇ
ਮੈਂ ਨਾ ਉਹ ਜੇ ਪੰਜ ਮੰਗੂ, ਉਹਨੂੰ 20 ਦੇਣੇ ਆ, ਤੇਰੇ ਵਰਗੇ ਸਰਦਾਰ ਨੇ ਹੱਸ ਕੇ ਦੇ ਦੇਣੇ, ਯਾਰ ਕੋਈ ਨਹੀਂ, ਰੱਖ ਲੈ ਭਰਾ, ਕੋਈ ਗੱਲ ਨਹੀਂ।
ਬਿਲਕੁਲ।
ਮਿਹਨਤ ਕਰਦਾ।
ਹਾਂ, ਉਹ ਮੇਰਾ ਆਪ ਕਈ ਵਾਰ ਮਨ ਕਰ ਪੈਂਦਾ ਵੀ ਜੁੱਤੀ ਪਾਲਸ਼ ਤੇ ਕਈ ਵਾਰ ਆਖਦੀ ਦਾ ਕੋਈ ਨਹੀਂ ਗੱਲ ਨਹੀਂ, ਜਿਸ ਤਰ੍ਹਾਂ ਵੀ ਆ, ਐਵੇਂ ਵੀ ਕਰਾ ਲਈਦੀ ਕਈ ਵਾਰੀ।
ਨਹੀਂ, ਨਹੀਂ, ਗੱਲ ਹੀ ਕੋਈ
ਵੀ ਚੱਲ ਕੋਈ ਨਹੀਂ ਯਾਰ, ਆਨੇ ਬਹਾਨੇ ਨਾਲ ਇਹਨੂੰ ਪੈਸੇ ਤੇ ਦਈਏ।
ਜ਼ਰੂਰ, ਜ਼ਰੂਰ।
ਹਾਂ, ਤੇ ਉਹ ਆਪਣੀ ਮਿਹਨਤ ਕਰਨ ਡਿਆ ਨਾ ਵਿਚਾਰਾ, ਬੈਠਾ ਵਾ, ਨਹੀਂ ਲੱਤੋਂ ਤੁਰ ਸਕਦਾ ਤੇ ਆਪਣਾ ਹੱਥਾਂ ਨਾਲ ਕੰਮ ਤੇ ਕਰਨ ਡਿਆ ਨਾ।
ਜ਼ਰੂਰ, ਜ਼ਰੂਰ।
ਹਾਂ, ਤੇ ਕਈ ਲੋਕ ਇਹੋ ਚੀਜ਼ ਬਣਾ ਕੇ ਬਹਿ ਜਾਂਦੇ।
ਮਿਸਤਰੀ ਨਾਲ ਬੰਦਾ ਦਿਹਾੜੀ ਚੱਲ ਜੇ ਨਾ, ਮਿਸਤਰੀ ਨਾਲ ਦਿਹਾੜੀ ਚੱਲ ਜੇ।
ਹਾਂਜੀ।
ਘਰ ਵਾਲਾ 400 ਰੁਪਈਆ ਦਿਹਾੜੀ ਵੀ ਦਊਗਾ ਤੇ ਤਿੰਨ ਟਾਈਮ ਰੋਟੀ ਵੀ ਦਊਗਾ।
ਹਾਂਜੀ।
ਤੇ ਹੋਰ ਇਹਦੇ ਉੱਤੇ ਕੀ ਚਾਹੀਦਾ ਬੰਦੇ ਨੂੰ?
ਮੈਂ ਨਾ ਦਿਹਾੜੀ ਹੁਣ 600-700 ਰੁਪਈਆ ਵੀ ਲੈਂਦੇ ਆ।
ਮੈਂ ਨਾ ਬਜਰੀ ਕੁੱਟਣ ਜਾਵੇ ਉਹਦੇ ਘਰ, ਰੋੜੀ ਕੁੱਟਣ ਜਾਵੇ ਅਗਲੇ ਦੇ।
ਆ ਲੈ।
ਬਸ ਕੰਮ ਤੇ ਹੈਗੇ ਸਾਰੇ।
ਮੇਰੇ ਦਿਮਾਗ 'ਚ ਇਹ ਗੱਲ ਆ ਗਈ ਵੀ ਯਾਰ, ਲੰਗਾ ਬੰਦਾ ਜਾਂ ਹੈਂਡੀਕੈਪ ਬੰਦਾ ਕਿਵੇਂ ਮਤਲਬ ਉੱਥੇ ਮਜ਼ਦੂਰੀ ਕਰੂਗਾ? ਫਿਰ ਮੈਨੂੰ ਆ ਗਈ ਆ ਤੂੰ ਰੋੜੀ ਕੁੱਟਣ ਦੀ ਸਲਾਹ ਦੇ ਦਿੱਤੀ।
ਬਸ, ਬਸ, ਘਰ ਵਾਲੇ ਰੋੜੀ
ਵੇਖ ਲਓ, ਵੇਖ ਲਓ, ਆਹ ਗੱਲ ਹੁੰਦੀ ਹੈ ਨਾ, ਉਹਨੇ ਬੰਦੇ ਦੱਸਤਾ ਕਿ ਮੈਂ ਕੰਮ, ਹੋਰ ਕਿਹੜਾ ਬੰਦਾ ਜਿਹਦੀ ਮੰਨ ਲਓ ਲੱਤ ਨਹੀਂ ਹੈਗੀ, ਕੀ ਕੰਮ ਕਰ ਸਕਦਾ ਹੋਰ? ਮੰਨ ਲਓ ਜਿਹੜਾ ਤੇਰੇ ਵਾਂਗੂ ਹੋਵੇ ਬੰਦਾ।
ਲੱਤੋਂ ਆਰੀ ਕੋਈ ਵੀ ਬਹਿ ਕੇ ਦੁਕਾਨ ਤੇ ਉਹ ਕੰਮ ਕਰ ਸਕਦਾ ਆਪਦੀ ਤੇ, ਠੀਕ ਹੈ ਨਾ? ਆਪਦਾ ਜੇ ਕਾਰੋਬਾਰ ਕਰ ਲੇ, ਜੇ ਉਹਦੇ ਕੋਲ ਸੰਦ ਹੈਗਾ, ਕੋਈ ਮੋਟਰਸਾਈਕਲ ਹੈਗਾ, ਉਹ ਮਗਰ ਫੀਡਿੰਗ ਕਰਾ ਕੇ ਸਬਜ਼ੀ ਵਾਲਾ ਕੰਮ ਆਪਦਾ ਧੰਦਾ ਚਲਾ ਸਕਦਾ, ਜੇ ਚਲਾਉਣਾ ਹੋਵੇ ਤੇ।
ਅੱਛਾ ਜੀ। ਹਾਂ, ਬਿਲਕੁਲ, ਬਿਲਕੁਲ।
ਤੇ ਜੇ ਨਸ਼ੇ ਵਾਲਾ ਨਾ, ਨਸ਼ੇ ਵਾਲਾ ਨਹੀਂ ਕਦੇ ਵੀ ਚਲਾ ਸਕਦਾ।
ਮਤਲਬ ਵੀ ਕਹਿਣ ਦਾ ਭਾਵ ਵੀ ਜੇ ਤੁਹਾਡੇ ਵਾਂਗੂ ਕੋਈ ਲੱਤੋਂ ਆਰੀ ਆ, ਕੋਈ ਕਿਸ ਤਰ੍ਹਾਂ ਦਾ ਵਾ, ਮਤਲਬ ਵੀ ਨਹੀਂ ਤੁਰ ਫਿਰ ਸਕਦਾ, ਉਹ ਕੰਮ ਕਰ ਸਕਦਾ ਵਾ, ਮੋਟਰਸਾਈਕਲ ਤੇ ਵੀ ਫਿਟਿੰਗ ਹੋ ਜਾਂਦੀ ਹੈ ਅੱਜ ਕੱਲ੍ਹ।
ਹਾਂ। ਹਾਂ, ਸਮਾਨ ਸਾਰਾ ਨਾਲ ਬੰਨੋ ਆਪਦਾ, ਕੋਈ ਗੱਲ ਨਹੀਂ।
ਤੇ ਕਿਸ ਤਰ੍ਹਾਂ ਤੂੰ ਫਿਰ ਕਿਸ ਤਰ੍ਹਾਂ ਬੱਠੀ ਕਰਦਾ ਨਾ ਇੱਕ ਲੱਤ ਦੇ ਹਿਸਾਬ ਨਾਲ ਕਿਵੇਂ?
ਤੇ ਮੈਂ ਆਪਦਾ ਇੱਕ ਵਾਰੀ
ਉਹ ਜੁਗਾੜ ਜਿਹਾ ਫਿੱਟ ਕੀਤਾ ਸਾਰਾ ਮੋਟਰਸਾਈਕਲ ਦਾ?
ਹੋਵੇ ਆਵੇ, ਸਾਰਾ ਕੁਝ ਮੇਰਾ ਮੋਟਰਸਾਈਕਲ ਵਧੀਆ ਚੱਲਦਾ, ਗੱਲ ਹੀ ਕੋਈ ਨਹੀਂ।
ਅੱਛਾ, ਉਹਦੇ ਤੇ ਸਾਰਾ ਸਮਾਨ ਲਿਆਉਣਾ।
ਮੈਂ ਨਾ, ਮੈਂ ਮਾਤਾ ਨੈਣਾ ਦੇਵੀ ਵੀ ਗਿਆ ਹੀ ਆ ਇੱਕ।
ਅੱਛਾ।
ਜਾ ਗਿਆ ਮਾਤਾ ਦੇ ਪੌੜੀਆਂ ਦੇ ਵਿੱਚ ਮੋਟਰਸਾਈਕਲ ਡੱਕਿਆ ਮੈਂ ਜਾ ਕੇ ਤਾਂ।
ਮਾਤਾ ਵਿੱਚ ਪੌੜੀਆਂ ਜਾ ਡੱਕਿਆ ਮੋਟਰਸਾਈਕਲ।
ਹਾਂ, ਮਹਾਰਾਣੀ ਤੇਰੇ ਦਰਸ਼ਨ ਕਰਨੇ ਆ ਤੇ ਮੈਂ ਗਿਆ।
ਅੱਛਾ।
ਮਲੇਰਕੋਟਲੇ ਮੈਂ ਹੋ ਕੇ ਆਇਆ ਸੀ।
ਅੱਛਾ।
ਬਠਿੰਡੇ ਪਤਾ ਨਹੀਂ ਕਿੰਨੇ ਚੱਕਰ ਲਾਤੇ ਆ।
ਅੱਛਾ।
ਤੇ ਹੁਣ ਮੈਂ ਜਾਣਾ ਈ ਮਾਤਾ ਵੈਸ਼ਨੋ ਦੇ।
ਅੱਛਾ, ਅੱਛਾ।
ਤੇ ਜਾਊਗਾ ਮੇਰਾ ਮੋਟਰਸਾਈਕਲ।
ਮੋਟਰਸਾਈਕਲ ਤੇ ਜਾਣਾ?
ਮੇਰੇ ਨਾਲ।
ਅੱਛਾ, ਮੇਰੀ ਕਾਲੀ ਆਲਟੋ ਵਾਲਾ ਹੀ ਹਾਲ ਹੈ ਕਿ।
ਮੈਂ ਨਾ ਦਰਸ਼ਨ ਮੇਲੇ ਕਰਕੇ ਆਉਣੇ।
ਜਿਸ ਤਰ੍ਹਾਂ ਮੈਂ ਕਾਲੀ ਆਲਟੋ ਨਹੀਂ ਛੱਡਦਾ, ਜਿਸ ਤਰ੍ਹਾਂ ਸਾਰਾ ਦਿਨ ਇਹਦੇ 'ਚ ਹੀ ਚੱਲਦਾ ਮੇਰਾ।
ਬਸ ਇਹ ਤੇ ਤੂੰ ਪੱਗ ਨਾਲ ਰੰਗ ਬਣਾਉਣਾ ਨਾ, ਤਾਂ ਛੱਡਦਾ ਨਹੀਂ ਆਲਟੋ ਦਾ ਖਹਿੜਾ। ਆਲਟੋ ਦਾ ਤਾਂ ਨਹੀਂ ਖਹਿੜਾ ਛੱਡਦਾ।
ਪੱਗ ਦਾ ਰੰਗ ਦਾ?
ਪੱਗ ਦਾ ਰੰਗ ਬਣਾਉਣਾ ਨਾ ਫਿਰ ਨਾਲ ਇਹਦੇ।
ਆਹੋ, ਉਹ ਤੇ ਗੱਲ ਹਾਂ, ਚਲੋ ਇਹ ਤੇ ਹੈ ਹੀ ਆ।
ਫੱਬਦੀ ਆ ਚਲੀ।
ਤੇ ਬਾਕੀ ਚਲੋ ਵੀਰ ਨੇ ਵੇਖ ਲਓ ਕਿੱਡੀਆਂ ਵਧੀਆ ਗੱਲਾਂ ਦੱਸੀਆਂ ਵੀ ਹੈਂਡੀਕੈਪ ਵੀ ਬੰਦਿਆਂ ਦੇ ਅੱਜ ਕੱਲ੍ਹ ਸਿਸਟਮ ਕੰਮ ਇਹੋ ਜਿਹੇ ਆ ਗਏ ਆ, ਤਕਨੀਕਾਂ, ਵੀ ਹਰ ਤਰੀਕੇ ਨਾਲ ਮਤਲਬ ਕੰਮ ਬੰਦਾ ਕਰ ਸਕਦਾ।
ਕਰ ਸਕਦਾ, ਕਰ ਸਕਦਾ ਜੀ। ਆਂਡੇ ਵਾਲੀ ਦੁਕਾਨ ਪਾ ਲੇ ਤਾਂ ਵੀ ਨਹੀਂ ਮਰਦਾ।
ਲਓ, ਕਿਵੇਂ ਮਤਲਬ ਆਂਡੇ
ਆਂਡੇ ਵਾਲੀ ਦੁਕਾਨ ਪਾ ਲਓ, ਆਂਡੇ ਦੇ ਕੋਲ ਬੈਠੇ ਰਹੋ ਪਤੀਲੇ ਦੇ ਲਾਗੇ। ਆਹੋ। ਆਏ ਗਏ ਨੂੰ 10 ਦਾ ਆਂਡਾ ਵਿਕਦਾ ਜੀ, ਉਸ ਤਰ੍ਹਾਂ 5 ਦਾ ਲੋਕ ਲੈਂਦੇ, ਇਸ ਤਰ੍ਹਾਂ 10 ਦਾ ਲਊ ਅਗਲਾ। ਅੱਛਾ। ਰੱਬ ਤਰਸੀ, ਅਗਲੇ ਆਖਣਾ, "ਚੁੱਕ ਯਾਰ, ਰੱਖ ਲਾ ਪੈਸੇ, ਕੋਈ ਨਹੀਂ।"
ਅੱਛਾ, ਇਹ ਮਤਲਬ ਜੇ ਪਤੀਲਾ ਆਂਡਿਆਂ ਦਾ ਬਾਲ ਕੇ 100 ਕੁ ਆਂਡਾ, ਤੇ ਉਹ ਵੀ ਵਧੀਆ ਚੱਲ ਜੂ ਕੰਮ।
ਆਹੋ, ਕੋਲ ਮੇਜ਼ ਰੱਖ, ਟੇਬਲ ਰੱਖ, ਦੋ ਪਲੇਟਾਂ ਰੱਖ ਲਾ, ਲਾਗੇ ਬਹਿ ਕੇ ਲੋਕ ਖਾਈ ਜਾਂਦੇ, ਸ਼ਹਿਰਾਂ 'ਚ ਛਕੀ ਜਾਂਦੇ ਇਸ ਤਰ੍ਹਾਂ ਹੀ। ਕੋਈ ਗੱਲ ਨਹੀਂ, ਅਗਲਾ ਆਪ ਪਾਣੀ ਲਾ ਕੇ ਠੰਡਾ ਭਰਵਾ ਕੇ ਕਿਸੇ ਤੋਂ ਰੱਖ ਲਾ, ਆਪ ਘਰ ਦੇ ਜੀ ਭਰ ਦੇਣਗੇ। ਅੱਛਾ। ਜਿਨ੍ਹਾਂ ਰਾਤ ਨੂੰ ਦਿਹਾੜੀ ਗਿਣਨੀ ਆ, ਉਹ ਭਰ ਕੇ ਨਹੀਂ ਜਾਣਗੇ।
ਆਹੋ ਵੀ ਉਹ ਘਰ ਦੇ ਚਲੋ ਇੰਨਾ ਕਰਦੇ ਨੇ, ਪਾਣੀ ਪੂਣੀ ਭਰ ਗਏ ਆ। ਹਾਂ। ਤੇ ਅੱਜ ਕੱਲ੍ਹ ਤੇ ਗਲਾਸੀਆਂ ਗਲੂਸੀਆਂ ਤੇ ਇਸ ਤਰ੍ਹਾਂ ਰੈਡੀਮੇਡ ਵਾਧੂ ਕੁਛ ਮਿਲ ਜਾਂਦਾ, ਸਸਤਾ ਕੰਮ ਹੈ। ਤੇ ਮਤਲਬ ਕਹਿਣ ਦਾ ਭਾਵ ਵੀ ਵੇਖ ਲਓ, ਆਂਡੇ ਵੀ ਕੰਮ ਨਿਕਲ ਸਕਦਾ, ਤੇ ਹੋਰ ਕੋਈ ਕੰਮ, ਕੋਈ ਸਬਜ਼ੀਆਂ ਦਾ ਵੀ ਹੈਗਾ ਵਾ, ਹੋ ਗਿਆ, ਆਂਡੇ ਵੀ ਹੋ ਗਏ, ਚਿਕਨ ਵੀ ਹੋ ਗਿਆ। ਮਤਲਬ ਆਪਾਂ ਜੇ ਅੱਜ ਬੱਠੀ ਦੇ ਹਿਸਾਬ ਨਾਲ ਗੱਲ ਕਰ ਰਹੇ ਆ, ਸਾਡੇ ਵੀਰ ਦੇ ਹਿਸਾਬ ਨਾਲ ਵੀ ਜਿਵੇਂ ਇੱਕ ਲੱਤੋਂ ਵਾਰੀ ਆ, ਤੇ ਇਸ ਬਾਡੀ ਸਰੀਰ ਬੜਾ ਭਾਰਾ। ਕਿੰਨਾ ਭਾਰ ਆ ਆਪਣਾ?
ਮੇਰਾ ਹੈਗਾ 96 ਕਿਲੋ ਭਾਰ।
1 ਕੁਇੰਟਲ ਭਾਰ ਆ ਸਰੀਰ ਦਾ, ਤੇ ਤੁਰ ਫਿਰ ਨਹੀਂ ਸਕਦਾ ਬੰਦਾ।
ਨਾ ਪਤਾ।
ਹੁਣ ਵੇਖ ਲਓ ਤੁਹਾਡੇ ਸਾਹਮਣੇ ਕਿੰਨੇ ਕੰਮ ਵੀਰ ਨੇ ਦੱਸਤੇ ਆ, ਤੇ ਕਿਉਂ ਨਹੀਂ ਆਪਾਂ ਇਹਨਾਂ ਕੰਮਾਂ ਵੱਲ ਧਿਆਨ ਦਿੰਦੇ ਵੀ? ਤੇ ਆਪਾਂ ਤੇ ਇਹਨੇ ਤੇ ਉਹਨਾਂ ਵੀਰਾਂ ਦੇ ਕੰਮ ਦੱਸਿਆ ਵੀ ਜਿਨ੍ਹਾਂ ਦੇ ਸਰੀਰ ਦੇ ਅੰਗ ਨਹੀਂ ਹੈਗੇ, ਉਹ ਕਰ ਸਕਦੇ ਆਂਦਾ ਵੀ ਉਹਨਾਂ ਨੂੰ ਨਾ ਮੰਗਣਾ, ਤੇ ਜਿਨ੍ਹਾਂ ਦੇ ਹੈਗੇ ਪੂਰੇ ਕਾਮਯਾਬ ਬੰਦੇ ਆ, ਮੁੰਡੇ ਚੰਗੇ ਭਲੇ, ਬਸ ਮੋਬਾਈਲ ਫੋਨ, ਦੂਜਾ ਤੀਜਾ, ਆਲਾ ਲਾਲਾ ਫੜ ਲਓ, ਫੜ ਲਓ, ਗੱਡੀਆਂ, ਮੋਟਰਸਾਈਕਲ ਤੇ ਹਲਾ ਹਲਾ ਕਰਦੇ ਫਿਰਦੇ ਆ, ਕੰਮ ਹੀ ਨਹੀਂ ਕਰਦਾ ਕੋਈ ਤੇ। ਠੀਕ ਹੈ ਬੱਠੀ ਵੀਰ, ਮਿਲਦੇ ਆ ਫਿਰ, ਹੈਂ, ਕੋਈ ਨਹੀਂ। ਤੇ
ਹੋਰ ਰੋਟੀ ਪਾਣੀ ਦਾ ਟਾਈਮ ਹੋਇਆ।
ਉੱਥੇ ਵੀ ਤੇਰਾ ਹੀ ਹੈ ਸਾਰਾ ਕੁਝ। ਠੀਕ ਹੈ ਵੀਰ, ਧੰਨਵਾਦ ਵੀਰ। Okay, okay.